ਇੱਕ ਵਾਰੀ ਦੋ ਦੋਸਤ, ਇੱਕ ਲੰਗੜਾ ਇੱਕ ਅੰਨ੍ਹਾ, ਇਕੱਠੇ ਬੈਠਦੇ ਨੇ ਤੇ ਹਰ ਰੋਜ਼ ਆਪਣੇ ਸਰੀਰ ਦੀ ਕਮੀ ਦੀ ਗੱਲ ਕਰਕੇ ਨਿਰਾਸ਼ ਹੁੰਦੇ ਰਹਿੰਦੇ ਨੇ, ਦੁਖੀ ਹੁੰਦੇ ਰਹਿੰਦੇ ਨੇ, ਸ਼ਿਕਾਇਤਾਂ ਕਰਦੇ ਰਹਿੰਦੇ ਨੇ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਹਮੇਸ਼ਾ ਇਹੀ ਕਹਿੰਦੇ ਸੀ ਕਿ ਸਾਡੀ ਕਿਸਮਤ ਦੇਖੋ। ਅੰਨ੍ਹੇ ਨੂੰ ਲੱਗੇ ਕਿ ਮੈਂ ਵੇਖ ਨਹੀਂ ਸਕਦਾ, ਭਾਵੇਂ ਮੇਰੀਆਂ ਲੱਤਾਂ ਬਾਹਾਂ ਠੀਕ ਨੇ। ਦੂਸਰੇ ਸੀ ਮੈਂ ਦੇਖ ਜ਼ਰੂਰ ਸਕਦਾ ਪਰ ਮੇਰੀਆਂ ਲੱਤਾਂ ਠੀਕ, ਅਸੀਂ ਤਾਂ ਕਿਤੇ ਆ ਜਾ ਵੀ ਨਹੀਂ ਸਕਦੇ, ਸਾਡੇ ਨਾਲ ਰੱਬ ਨੇ ਇੱਦਾਂ ਕਿਉਂ ਕੀਤਾ। ਇਸ ਤਰ੍ਹਾਂ ਇੱਕ ਚੱਲਦੇ ਚੱਲਦੇ ਉਹਨਾਂ ਨੂੰ ਇੱਕ ਸਿਆਣੇ ਬੰਦੇ ਨੇ ਸਲਾਹ ਦਿੱਤੀ ਕਿ ਜੇ ਤੁਸੀਂ ਦੋਨੋਂ ਹੀ ਇੱਕ ਦੂਸਰੇ ਦਾ ਸਹਾਰਾ ਬਣ ਜਾਵੋ ਤਾਂ ਦੋਹਾਂ ਦਾ ਜੀਵਨ ਵਧੀਆ ਹੋ ਸਕਦਾ ਹੈ। ਉਹਨਾਂ ਨੇ ਪੁੱਛਿਆ ਕਿਵੇਂ? ਉਹਨਾਂ ਨੇ ਕਿਹਾ ਕਦੇ ਜੇ ਜਾਣਾ ਆਉਣਾ ਹੋਵੇ ਤੂੰ ਲੰਗੜੇ ਨੂੰ ਆਪਣੇ ਮੋਢੇ 'ਤੇ ਬਿਠਾ ਲਿਆ ਕਰ, ਇਹ ਤੁਹਾਨੂੰ ਰਸਤਾ ਦੱਸੀ ਜਾਊਗਾ ਅਤੇ ਤੂੰ ਉਹਦੀਆਂ ਲੱਤਾਂ ਬਣ ਸਕਦਾ। ਉਹਨਾਂ ਨੂੰ ਗੱਲ ਜਚੀ ਅਤੇ ਉਸ ਤਰ੍ਹਾਂ ਉਹਨਾਂ ਨੇ ਜੀਵਨ ਨੂੰ ਜਿਉਣਾ ਵੀ ਸ਼ੁਰੂ ਕੀਤਾ। ਕੁਝ ਸਮਾਂ ਉਹਨਾਂ ਦਾ ਬਹੁਤ ਵਧੀਆ ਲੰਘਿਆ। ਜਿਵੇਂ ਅਕਸਰ ਆਪਾਂ ਵੀ ਦੇਖਦੇ ਹਾਂ, ਜਦੋਂ ਕੋਈ ਨਵੀਂ ਸਾਂਝ ਪੈਂਦੀ ਹੈ ਤਾਂ ਉਹ ਵਧੀਆ ਲੱਗਦੀ ਹੈ ਸ਼ੁਰੂ ਸ਼ੁਰੂ ਦੇ ਵਿੱਚ, ਹੌਲੀ ਹੌਲੀ ਉਹਦੇ ਵਿੱਚ ਵਿਗਾੜ ਆਉਣੇ ਸ਼ੁਰੂ ਹੋ ਜਾਂਦੇ ਨੇ। ਹੌਲੀ ਹੌਲੀ ਬਾਅਦ 'ਚ ਅੰਨ੍ਹੇ ਨੂੰ ਲੱਗਿਆ ਕਿ ਸਾਰਾ ਵਜ਼ਨ ਤਾਂ ਮੈਂ ਚੱਕਦਾ, ਲੰਗੜਾ ਤਾਂ ਮੌਜਾਂ ਕਰਦਾ ਮੇਰੇ ਮੋਢੇ 'ਤੇ ਬੈਠ ਕੇ, ਅਤੇ ਉਹਨੂੰ ਲੱਗਿਆ ਕਿ ਮੇਰੇ ਜਿਹੜੀ ਰੋਲ ਆ ਉਹ ਵੱਡਾ ਹੈ, ਜਿਵੇਂ ਕਿ ਅਕਸਰ ਹੁੰਦਾ ਸਾਡੇ ਰਿਸ਼ਤੇ ਨਾਤਿਆਂ ਦੇ ਵਿੱਚ। ਅਤੇ ਉਸ ਚੱਕਰ 'ਚ ਉਹਨਾਂ ਦੇ ਵਿੱਚ ਮਨ ਮੁਟਾਵ ਰਹਿਣ ਲੱਗਾ। ਮਨ ਮੁਟਾਵ ਇਸ ਹੱਦ ਤੱਕ ਵੱਧ ਗਿਆ ਕਿ ਅੰਨ੍ਹਾ ਹਮੇਸ਼ਾ ਗੁੱਸੇ 'ਚ ਰਹਿੰਦਾ ਸੀ, ਕ੍ਰੋਧ ਕਰਦਾ ਰਹਿੰਦਾ ਸੀ। ਇੱਕ ਦਿਨ ਉਹਨੇ ਇੰਨਾ ਜ਼ਿਆਦਾ ਗੁੱਸਾ ਕਰ ਲਿਆ, ਰਾਤ ਉਹਨਾਂ ਨੇ ਕਿਤੇ ਕੱਟੀ, ਰਾਤ ਕੱਟੀ ਅਤੇ ਰਾਤ ਕੱਟ ਕੇ ਉਹ ਕਹਿੰਦਾ ਵੀ ਅੱਜ ਤੋਂ ਬਾਅਦ ਮੈਂ ਨਹੀਂ ਤੈਨੂੰ ਮੋਢਿਆਂ 'ਤੇ ਚੱਕਣਾ, ਤੂੰ ਆਪਣਾ ਜਿਵੇਂ ਮਰਜ਼ੀ ਜਾਈਂ ਅਤੇ ਮੈਂ ਤਾਂ ਹੁਣ ਸੋਟੀ ਦੇ ਨਾਲ ਤੁਰ ਪਿਆ ਕਰਨਾ, ਆਪਣੇ ਰਸਤੇ ਆਪ ਦੇਖ ਲਿਆ ਕਰਨੇ ਨੇ। ਅਤੇ ਹੁੰਦਾ ਕੀ ਹੈ ਕਿ ਸਿਆਲ ਦਾ ਮੌਸਮ ਹੁੰਦਾ ਹੈ ਅਤੇ ਉਹ ਸੋਟੀ ਮੰਗਦਾ ਹੈ, ਲੰਗੜਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਕਿ ਤੂੰ ਇੱਦਾਂ ਨਾ ਕਰ, ਆਪਣਾ ਜੀਵਨ ਬੜਾ ਵਧੀਆ ਲੰਘ ਰਿਹਾ ਰਲ ਮਿਲ ਕੇ, ਪਰ ਉਹ ਨਹੀਂ ਸੁਣਦਾ। ਜਦੋਂ ਉਹ ਬਾਹਰ ਨਿਕਲਦਾ, ਉਹਨੂੰ ਇੱਕ ਸੱਪ ਜਿਹੜਾ ਰਾਤ ਨੂੰ ਠੰਡ ਦੇ ਵਿੱਚ ਸੁੰਗੜਿਆ ਪਿਆ ਸੀ, ਉਹਨੇ ਉਹਨੂੰ ਸੋਟੀ ਸਮਝ ਲਿਆ। ਬਿਲਕੁਲ ਸੁੰਗੜਿਆ ਪਿਆ ਸੀ ਅਤੇ ਉਹਨੇ ਸੋਟੀ ਸਮਝ ਕੇ ਸੱਪ ਨੂੰ ਚੱਕ ਲਿਆ ਅਤੇ ਉਹ ਲੰਗੜੇ ਨੂੰ ਕਹਿੰਦਾ, ਠੀਕ ਆ, ਤੂੰ ਮੈਨੂੰ ਸੋਟੀ ਨਹੀਂ ਦਿੱਤੀ, ਪਰ ਮੈਨੂੰ ਸੋਟੀ ਤੇਰੇ ਵਾਲੀ ਸੋਟੀ ਨਾਲੋਂ ਵਧੀਆ ਲੱਭ ਗਈ, ਇਹ ਬੜੀ ਮੁਲਾਇਮ ਆ। ਉਹ ਲੰਗੜੇ ਨੇ ਆ ਕੇ ਦੇਖਿਆ ਕਿ ਕਿਹੜੀ ਸੋਟੀ ਆ, ਉਹਨੇ ਫਿਰ ਰੋਕਿਆ, ਉਹ ਨਹੀਂ ਸੋਟੀ ਨਹੀਂ, ਇਹ ਸੱਪ ਆ। ਉਹ ਸਮਝਦਾ ਕਿ ਇਹਨੂੰ ਹੁਣ ਮੇਰੀ ਖੁਸ਼ੀ 'ਚ ਖੁਸ਼ੀ ਮਹਿਸੂਸ ਨਹੀਂ ਹੁੰਦੀ, ਇਹ ਮੈਨੂੰ ਰੋਕਣਾ ਚਾਹੁੰਦਾ। ਅਤੇ ਉਹਨੂੰ ਕਹਿੰਦਾ, ਦੇਖਿਆ, ਮੈਂ ਦੇਖ ਲਈ ਤੇਰੇ ਅੰਦਰ ਦੀ ਭਾਵਨਾ, ਤੂੰ ਮੈਨੂੰ ਆਜ਼ਾਦ ਨਹੀਂ ਹੋਣ ਦੇਣਾ ਚਾਹੁੰਦਾ, ਹੁਣ ਤੂੰ ਮੈਨੂੰ ਬਹੁਤ ਕੁਛ ਕਹਿ ਕੇ ਡਰਾਏਂਗਾ। ਚਲੋ ਅੰਨ੍ਹਾ ਜਿਹੜਾ ਸੋਟੀ ਨੂੰ, ਸੱਪ ਨੂੰ ਸੋਟੀ ਸਮਝ ਕੇ ਜਦੋਂ ਤੁਰਿਆ, ਥੋੜ੍ਹੀ ਦੇਰ ਬਾਅਦ ਗਰਮੀ ਪੈਦਾ ਹੋਈ, ਸੱਪ ਦਾ ਸਰੀਰ ਖੁੱਲ੍ਹਿਆ ਅਤੇ ਸੱਪ ਨੇ ਜਾਗਿਆ ਅਤੇ ਉਹ ਉਹਦੇ ਸੱਪ ਲੜ ਗਿਆ ਅਤੇ ਅੰਨ੍ਹੇ ਦੀ ਮੌਤ ਹੋ ਗਈ।
ਇਸ ਤਰ੍ਹਾਂ ਸਾਡੀ ਜ਼ਿੰਦਗੀ 'ਚ ਵੀ ਹੁੰਦਾ ਹੈ। ਜਦੋਂ ਅਸੀਂ ਰਿਸ਼ਤੇ ਨਾਤਿਆਂ ਦੇ ਵਿੱਚ ਇੱਕ ਦੂਜੇ ਦੇ ਵਿੱਚ ਇਹ ਸੋਚਣ ਲੱਗ ਜਾਈਏ ਕਿ ਜੋ ਮੈਂ ਕਰਦਾ ਉਹ ਜ਼ਿਆਦਾ ਹੈ, ਉਹ ਫਿਰ ਇਹੋ ਜਿਹੀਆਂ ਕਲੇਸ਼ਾਂ ਦਾ ਕਾਰਨ ਬਣਦਾ। ਚਾਹੀਦਾ ਇਹ ਹੈ ਕਿ ਤੁਸੀਂ ਜੋ ਕਰਦੇ ਹੋ ਉਹਦੇ ਬਦਲੇ ਜੋ ਤੁਹਾਨੂੰ ਮਿਲਦਾ ਉਹ ਤੁਹਾਡਾ ਧਿਆਨ ਉਹਦੇ 'ਤੇ ਰਹੇ। ਜਦੋਂ ਤੁਸੀਂ ਆਪਣੇ ਵੱਲੋਂ ਧੰਨਵਾਦ ਦੇ ਭਾਵ 'ਚ ਰਹਾਂਗੇ ਹੋ, ਇਸ ਗੱਲ ਦਾ ਸਦਾ ਚੇਤਾ ਰੱਖੇਂਗੇ ਕਿ ਮੈਨੂੰ ਇਸ ਰਿਸ਼ਤੇ 'ਚੋਂ ਕੀ ਮਿਲ ਰਿਹਾ, ਫਿਰ ਭਾਵੇਂ ਕੋਈ ਰਿਸ਼ਤਾ ਟੁੱਟ ਵੀ ਜਾਵੇ, ਤੁਹਾਨੂੰ ਕਦੇ ਪਛਤਾਵਾ ਨਹੀਂ ਹੋਊਗਾ, ਕਿਉਂਕਿ ਤੁਸੀਂ ਕਿਤੇ ਗਲਤ ਨਹੀਂ ਹੋਏ। ਕਿਸੇ ਵੀ ਕਲੇਸ਼ ਦੇ ਵਿੱਚ, ਕਿਸੇ ਵੀ ਮਸਲੇ ਦੇ ਵਿੱਚ ਦੁੱਖ ਤੁਹਾਨੂੰ ਉਸੇ ਗੱਲ ਦਾ ਹੁੰਦਾ ਜਿਸ 'ਤੇ ਤੁਸੀਂ ਗਲਤ ਹੁੰਦੇ ਹੋ। ਜੇ ਕਿਸੇ ਵੀ ਗੱਲ ਦੇ ਵਿੱਚ ਪਛਤਾਵੇ 'ਚੋਂ ਦੁਖੀ ਹੋ ਤਾਂ ਜ਼ਰੂਰ ਝਾਤੀ ਮਾਰ ਕੇ ਵੇਖਣਾ ਕਿ ਤੁਹਾਡੇ ਆਪਣੇ ਰੋਲ ਦੇ ਵਿੱਚ ਕੋਈ ਕਮੀ ਰਹੀ ਹੋਵੇਗੀ। ਅਗੇਨ, ਇਹ ਕਹਾਣੀਆਂ ਇੱਕ ਸਿੰਬੋਲਿਕ ਨੇ, ਸਾਨੂੰ ਜੀਵਨ ਦੇ ਵਿੱਚ ਕੁਝ ਸੇਧ ਦੇਣ ਵਾਲੀਆਂ ਨੇ। ਅਗੇਨ, ਸਾਡੀ ਆਜ਼ਾਦੀ ਹੈ ਕਿ ਅਸੀਂ ਉਹ ਸੇਧ ਲੈਣੀ ਹੈ ਜਾਂ ਨਹੀਂ ਲੈਣੀ।
Sanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।